ਸੁਪਰੀਮ ਕੋਰਟ ਵੱਲੋਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਤੇ ਲਾਇਬ੍ਰੇਰੀਨਾਂ ਦੀ ਭਰਤੀ ਨੂੰ ਰੱਦ ਕਰਨ ਕਾਰਨ ਪੰਜਾਬ ਭਰ ਵਿੱਚ ਸਹਾਇਕ ਪ੍ਰੋਫੈਸਰ ਪ੍ਰੋਟੈਸਟ ਕਰ ਰਹੇ ਨੇ ਔਰ ਮੰਗ ਕਰ ਰਹੇ ਨੇ ਵੀ ਪੰਜਾਬ ਸਰਕਾਰ ਰਿਵਿਊ ਪਟੀਸ਼ਨ ਪਾ ਕੇ ਉਹਨਾਂ ਦੀਆਂ ਨੌਕਰੀਆਂ ਨੂੰ ਬਚਾਏ। ਔਰ ਪਰ ਇਸੇ ਦੌਰਾਨ ਇੱਕ ਹੋਰ ਮੰਗ ਉੱਠੀ ਹੈ। ਉਹ ਮੰਗ ਇਹ ਹੈ ਵੀ ਉੱਨੀ ਸੌ ਨੜਿਨਵੇਂ ਵਾਂਗ ਸਰਕਾਰ ਵਿਸ਼ੇਸ਼ ਆਰਡੀਨੈਂਸ ਜਾਰੀ ਕਰਕੇ ਸਹਾਇਕ ਪ੍ਰੋਫੈਸਰਾਂ ਦੀਆਂ ਨੌਕਰੀਆਂ ਨੂੰ ਬਚਾਉਣ ਦਾ ਕਦਮ ਚੁੱਕੇ। ਅਸਲ ਇਹ ਮਾਮਲਾ ਕੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ। ਕਾਂਗਰਸ ਦੇ ਰਾਜ ਦੌਰਾਨ ਡਾਇਰੈਕਟਰ ਉਚੇਰੀ ਸਿੱਖਿਆ ਵਿਭਾਗ ਨੇ ਪੰਦਰਾਂ ਜਨਵਰੀ ਦੋ ਹਜ਼ਾਰ ਇੱਕੀ ਨੂੰ ਨੌ ਸੌ ਇਕੱਤੀ ਸਹਾਇਕ ਪ੍ਰੋਫੈਸਰਾਂ ਤੇ ਪੰਜਾਹ ਲਾਇਬ੍ਰੇਰੀਆਂ ਦੀ ਭਰਤੀ ਦਾ ਇਸ਼ਤਿਹਾਰ ਜਾਰੀ ਕੀਤਾ ਸੀ। ਇਸ ਤੋਂ ਬਾਅਦ ਪੰਦਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਸੌ ਸੱਠ ਹੋਰ ਸਹਾਇਕ ਪ੍ਰੋਫੈਸਰਾਂ ਤੇ ਸਤਾਰਾਂ ਲਾਇਬ੍ਰੇਰੀਆਂ ਦੀ ਭਰਤੀ ਦਾ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ ਔਰ ਇਸ ਤਰ੍ਹਾਂ ਕੁੱਲ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਤੇ ਲਾਇਬ੍ਰੇਰੀਆਂ ਦੀ ਭਰਤੀ ਦੀ ਪ੍ਰਕਿਰਿਆ ਚੱਲੀ ਸੀ। ਜਦੋਂ ਇਹ ਭਰਤੀ ਹੋ ਗਈ ਤੇ ਕੁਝ ਜਿਹੜੇ ਉਮੀਦਵਾਰ ਸੀ ਉਹਨਾਂ ਨੇ ਹਾਈ ਕੋਰਟ ਦਾ ਕੁੰਡਾ ਖੜਕਾਇਆ ਇਸ ਭਰਤੀ ਦੇ ਵਿਰੁੱਧ, ਤੇ ਉਦੋਂ ਅੱਠ ਅਗਸਤ ਦੋ ਹਜ਼ਾਰ ਬਾਈ ਨੂੰ ਸਿੰਗਲ ਬੈਂਚ ਨੇ ਭਰਤੀ ਰੱਦ ਕਰਨ ਦਾ ਫੈਸਲਾ ਸੁਣਾਇਆ, ਜਿਹਨੂੰ ਲੈ ਕੇ ਇਹ ਮਾਮਲਾ ਡਬਲ ਬੈਂਚ 'ਚ ਪਹੁੰਚ ਗਿਆ ਔਰ ਹਾਈ ਕੋਰਟ ਦੇ ਡਬਲ ਬੈਂਚ ਨੇ ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਿੰਗਲ ਬੈਂਚ ਦੇ ਫੈਸਲੇ ਨੂੰ ਰੱਦ ਕਰਕੇ ਇਹ ਨੌਕਰੀਆਂ ਜਿਹੜੀਆਂ ਸੀ ਪ੍ਰੋਫੈਸਰਾਂ ਦੀਆਂ ਉਹਨਾਂ ਨੂੰ ਬਹਾਲ ਰੱਖਣ ਦਾ ਫੈਸਲਾ ਸੁਣਾਇਆ। ਫਿਰ ਇਹ ਮਾਮਲਾ ਸੁਪਰੀਮ ਕੋਰਟ ਪੁੱਜ ਗਿਆ ਤੇ ਹੁਣ ਸੁਪਰੀਮ ਕੋਰਟ ਨੇ ਡਬਲ ਬੈਂਚ ਦੇ ਫੈਸਲੇ ਨੂੰ ਰੱਦ ਕਰਕੇ ਇਸ ਭਰਤੀ ਨੂੰ ਵੀ ਰੱਦ ਕਰ ਦਿੱਤਾ ਔਰ ਨਵੀਂ ਭਰਤੀ ਕਰਨ ਦੇ ਆਦੇਸ਼ ਜਾਰੀ ਕੀਤੇ ਨੇ, ਜਿਹਦੇ ਨਾਲ ਅਸਿਸਟੈਂਟ ਪ੍ਰੋਫੈਸਰ ਜਿਹੜੇ ਨੌਕਰੀ 'ਚ ਸਨ ਉਹਨਾਂ ਲਈ ਬਹੁਤ ਵੱਡੀ ਮੁਸੀਬਤ ਪੈਦਾ ਹੋ ਗਈ ਹੈ। ਹੁਣ ਇਹ ਮੁੱਦਾ ਜਿਹੜਾ ਆ ਬੜਾ ਭਖਿਆ, ਸਰਕਾਰ ਵੀ ਇਸ 'ਤੇ ਗੌਰ ਕਰ ਰਹੀ ਹੈ, ਪਰ ਇੱਕ ਨਵੀਂ ਗੱਲ ਸਾਹਮਣੇ ਆਈ ਹੈ। ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਦੇ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ ਨੇ ਮੰਗ ਉਠਾਈ ਹੈ ਵੀ ਸਭ ਤੋਂ ਪਹਿਲਾਂ ਤੇ ਸਰਕਾਰ ਸੁਪਰੀਮ ਕੋਰਟ ਵਿੱਚ ਰਿਵਿਊ ਪਟੀਸ਼ਨ ਪਾ ਕੇ ਇਹਨਾਂ ਮੁਲਾਜ਼ਮਾਂ ਦੀਆਂ ਨੌਕਰੀਆਂ ਬਚਾਉਣ ਦਾ ਯਤਨ ਕਰੇ, ਤੇ ਜੇ ਰਿਵਿਊ ਪਟੀਸ਼ਨ ਵੀ ਸੁਪਰੀਮ ਕੋਰਟ 'ਚ ਕਿਸੇ ਤਰ੍ਹਾਂ ਖਾਰਜ ਜਾਂ ਰੱਦ ਹੁੰਦੀ ਹੈ ਤੇ ਫਿਰ ਸਰਕਾਰ ਨੂੰ ਅੱਠ ਜੂਨ ਉੱਨੀ ਸੌ ਨੜਿਨਵੇਂ ਵਾਂਗ ਵਿਸ਼ੇਸ਼ ਆਰਡੀਨੈਂਸ ਜਾਰੀ ਕਰਕੇ ਪ੍ਰੋਫੈਸਰਾਂ ਦੀਆਂ ਤੇ ਲਾਇਬ੍ਰੇਰੀਆਂ ਦੀਆਂ ਜਿਹੜੀਆਂ ਨੌਕਰੀਆਂ ਨੇ ਉਹਨਾਂ ਨੂੰ ਬਚਾਉਣਾ ਚਾਹੀਦਾ। ਉਹਨਾਂ ਦੱਸਿਆ ਵੀ ਬਾਦਲ ਸਰਕਾਰ ਨੇ ਉੱਨੀ ਸੌ ਸਤਾਨਵੇਂ 'ਚ ਫਾਰਗ ਕੀਤੇ ਅਧਿਆਪਕਾਂ ਦੀਆਂ ਮੁੜ ਨੌਕਰੀਆਂ ਤੇ ਉਹਨਾਂ ਨੂੰ ਮੁੜ ਨੌਕਰੀਆਂ ਤੇ ਲੈਣ ਲਈ ਅੱਠ ਜੂਨ ਉੱਨੀ ਸੌ ਨੜਿਨਵੇਂ ਨੂੰ ਇੱਕ ਵਿਸ਼ੇਸ਼ ਆਰਡੀਨੈਂਸ ਜਾਰੀ ਕੀਤਾ ਸੀ ਤੇ ਉਦੋਂ ਜਿਹੜੇ ਫਾਰਗ ਕੀਤੇ ਅਧਿਆਪਕ ਸੀ, ਉਹਨਾਂ ਦੀਆਂ ਨੌਕਰੀਆਂ ਬਚ ਗਈਆਂ ਸੀ। ਤੇ ਹੁਣ ਵੀ ਸਰਕਾਰ ਨੂੰ ਉੱਨੀ ਸੌ ਨੜਿਨਵੇਂ ਵਾਂਗ ਵਿਸ਼ੇਸ਼ ਆਰਡੀਨੈਂਸ ਲਿਆ ਕੇ ਇਹਨਾਂ ਪ੍ਰੋਫੈਸਰਾਂ ਤੇ ਲਾਇਬ੍ਰੇਰੀਆਂ ਦੀਆਂ ਜਿਹੜੀਆਂ ਨੌਕਰੀਆਂ ਨੇ, ਉਹਨਾਂ ਨੂੰ ਬਚਾਉਣਾ ਚਾਹੀਦਾ। ਇਸੇ ਤਰ੍ਹਾਂ ਸਹਾਇਕ ਪ੍ਰੋਫੈਸਰਾਂ ਦੇ ਇੱਕ ਬੁਲਾਰੇ ਪਰਮਜੀਤ ਸਿੰਘ ਨੇ ਸੰਪਰਕ ਕਰਨ ਤੇ ਕਿਹਾ ਵੀ ਉਹ ਫਿਲਹਾਲ ਪੰਜਾਬ ਸਰਕਾਰ ਕੋਲ ਮੰਗ ਕਰ ਰਹੇ ਨੇ ਵੀ ਸੁਪਰੀਮ ਕੋਰਟ ਵਿੱਚ ਇਸ ਮੁੱਦੇ 'ਚ ਰਿਵਿਊ ਪਟੀਸ਼ਨ ਪਾ ਕੇ ਉਹਨਾਂ ਨੂੰ ਇਨਸਾਫ ਦਿਵਾਉਣ ਦਾ ਯਤਨ ਕੀਤਾ ਜਾਵੇ। ਔਰ ਉਹਨਾਂ ਨੇ ਕਿਹਾ ਵੀ ਰਿਵਿਊ ਪਟੀਸ਼ਨ ਵਿੱਚ ਕੀ ਫੈਸਲਾ ਹੁੰਦਾ, ਅਗਲਾ ਅਗਲੀ ਰਣਨੀਤੀ ਉਹ ਉਸ ਤੋਂ ਬਾਅਦ ਬਣਾਉਣਗੇ।